ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕੇਂਦਰ ਸਰਕਾਰ ਵੱਲੋਂ ਲਿਆਂਦੀ ਗਈ Agneepath Yojana ਦੇ ਵਿਰੋਧ ਵਿੱਚ Congress party ਵੱਲੋਂ ਦੇਸ਼ ਭਰ ਵਿੱਚ ਅੱਜ ਕੀਤੇ ਜਾ ਰਹੇ ਧਰਨਾ ਪ੍ਰਦਰਸ਼ਨਾਂ ਦੇ ਤਹਿਤ ਕਪੂਰਥਲਾ ਜ਼ਿਲ੍ਹੇ ਵਿੱਚ ਵੀ ਧਰਨਾ ਪ੍ਰਦਰਸ਼ਨ ਕੀਤੇ ਗਏ। ਕਪੂਰਥਲਾ ਸ਼ਹਿਰ ਵਿੱਚ ਮਾਲ ਰੋਡ ਤੇ ਕਾਂਗਰਸੀ ਵਰਕਰਾਂ ਵੱਲੋਂ ਧਰਨਾ ਲਗਾ ਕੇ ਕੇਂਦਰ ਸਰਕਾਰ ਦੀ Agneepath Yojana ਦਾ ਸਖਤ ਵਿਰੋਧ ਕੀਤਾ ਗਿਆ। ਇਸ ਮੌਕੇ ਤੇ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ, ਕਾਂਗਰਸ ਦੇ ਦਿਹਾਤੀ ਪ੍ਰਧਾਨ ਅਮਰਜੀਤ ਸਿੰਘ ਸੈਦੋਵਾਲ ਅਤੇ ਹੋਰਨਾਂ ਆਗੂਆਂ ਨੇ ਕਿਹਾ ਕਿ ਭਾਜਪਾ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਦੇਸ਼ ਦੇ ਨੌਜਵਾਨਾਂ ਦੀ ਕਦੇ ਵੀ ਕੋਈ ਚੰਗੀ ਯੋਜਨਾ ਨਹੀਂ ਲਾ ਸਕੀ।
ਦੇਖੋ, ਹਾਈ ਕਮਾਨ ਵੱਲੋਂ ਇਹ ਆਦੇਸ਼ ਸੀਗਾ, ਦੂਸਰੇ ਚਰਨ ਦੇ ਵਿੱਚ ਸੱਤਿਆਗ੍ਰਹਿ ਦੇ ਰੂਪ ਦੇ ਵਿੱਚ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ Agneepath Yojana ਤੇ। ਅੱਜ ਸਾਡੇ ਕਪੂਰਥਲਾ ਦੇ ਵਿੱਚ ਮਾਨਯੋਗ ਐਮਐਲਏ ਸਾਹਿਬ ਰਾਣਾ ਗੁਰਜੀਤ ਸਿੰਘ ਜੀ ਦੀ ਅਗਵਾਈ ਦੇ ਹੇਠ Congress party ਦੇ ਬਲਾਕ ਕਾਂਗਰਸ ਕਮੇਟੀ ਵੱਲੋਂ, ਦਿਹਾਤੀ ਕਾਂਗਰਸ ਕਮੇਟੀ ਵੱਲੋਂ, ਯੂਥ ਕਾਂਗਰਸ ਵੱਲੋਂ, ਮਹਿਲਾ ਕਾਂਗਰਸ ਵੱਲੋਂ ਔਰ ਕਾਂਗਰਸ ਦੇ ਸਾਰੇ ਹੀ ਵਰਕਰ ਸਾਹਿਬਾਨਾਂ ਵੱਲੋਂ ਇਹ ਧਰਨਾ ਦਿੱਤਾ ਗਿਆ।
ਮੋਦੀ ਸਰਕਾਰ ਦਾ ਕਹਿਣਾ ਕਿ ਨੌਜਵਾਨਾਂ ਲਈ ਬੜਾ ਲਾਭਦਾਇਕ ਹੈ ਇਹ Agneepath Yojana, ਉਹਦੇ ਬਾਰੇ ਕਹੂੰਗਾ?
ਦੇਖੋ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਸ ਯੋਜਨਾ ਤੇ ਪਿਛਲੇ ਲਗਭਗ 2, 2.5, 3 ਸਾਲ ਤੋਂ ਕੰਮ ਹੋ ਰਿਹਾ ਵਾ। ਸੋ ਤੁਸੀਂ ਦੇਖੋ ਕਿ 2020 ਦੇ ਵਿੱਚ ਨਵੰਬਰ ਦੇ ਵਿੱਚ ਲਗਭਗ 7000 ਜਿਹੜੇ ਨੌਜਵਾਨ ਆ, ਉਹਨਾਂ ਨੇ ਵਾਯੂ ਸੈਨਾ ਦਾ ਟੈਸਟ ਦਿੱਤਾ ਸੀਗਾ। ਉਹਦੀ ਸਾਰੀਆਂ ਪ੍ਰਤੀਕਿਰਿਆਵਾਂ ਪੂਰੀਆਂ ਹੋ ਗਈਆਂ। ਉਹ ਜਿਹੜੀਆਂ ਉਹਨਾਂ ਦੀਆਂ ਫਾਰਮੈਲਿਟੀ ਸੀਗੀਆਂ, ਸਿਲੈਕਸ਼ਨ ਬੋਰਡ ਕੋਲ ਸਾਰੀਆਂ ਕੰਪਲੀਟ ਹੋ ਗਈਆਂ। ਉਹਦੇ ਬਾਅਦ ਇਹਨਾਂ ਨੂੰ ਲਟਕਾਇਆ ਗਿਆ, ਭਰਤੀ ਨਹੀਂ ਕੀਤਾ ਗਿਆ। ਫਿਰ ਕਰੋਨਾ ਦਾ ਕਦੀ ਬਹਾਨਾ ਲਾਤਾ ਗਿਆ। ਸੋ ਉਹ ਨੌਜਵਾਨਾਂ ਨੇ ਆਪਣੇ ਪਰਿਵਾਰਾਂ ਦੇ ਨਾਲ ਬੈਠ ਕੇ ਜੰਤਰ ਮੰਤਰ ਤੇ ਬੈਠ ਕੇ ਧਰਨਾ ਦਿੱਤਾ, ਪ੍ਰੋਟੈਸਟ ਕੀਤਾ। ਉੱਥੇ ਸਾਡੇ ਰਕਸ਼ਾ ਮੰਤਰੀ ਰਾਜਨਾਥ ਸਿੰਘ ਜੀ ਨੇ ਆਸ਼ਵਾਸਨ ਦਿੱਤਾ ਕਿ ਤੁਸੀਂ ਆਪਣਾ ਧਰਨਾ ਚੱਕ ਲਓ, ਤੁਹਾਨੂੰ ਬਹੁਤ ਜਲਦੀ ਹੀ ਲੈਟਰ ਆਪਾਂ ਇਸ਼ੂ ਕਰ ਰਹੇ ਹਾਂ ਜੌਬ ਦਾ। ਮਗਰ ਉਹਦੇ ਬਾਅਦ ਉਹਨਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕੀਤਾ ਗਿਆ ਔਰ ਬਾਅਦ ਚੋਂ ਇਹ ਯੋਜਨਾ ਲਿਆਤੀ ਗਈ। ਸੋ ਇਹ ਜਿਹੜੀ ਪਲੈਨਿੰਗ ਆ, ਜਿਵੇਂ ਕਿਸਾਨੀ ਦਾ ਮੁੱਦਾ, ਕਿਸਾਨੀ ਦੇ ਤਿੰਨ ਬਿੱਲ ਲਿਆਂਦੇ ਗਏ ਸੀ ਕਿਸਾਨੀ ਨੂੰ ਰੋਲਣ ਵਾਸਤੇ, ਇਸੇ ਤਰ੍ਹਾਂ ਹਿੰਦੁਸਤਾਨ ਦੀ ਨੌਜਵਾਨੀ ਨੂੰ ਰੋਲਣ ਵਾਸਤੇ ਇਹ ਤੇ ਪਿਛਲੇ 2.5, 3 ਸਾਲ ਤੋਂ ਕੰਮ ਹੋ ਰਿਹਾ ਸੀਗਾ। ਸੋ ਇਹ ਸਾਰੀ ਪਲੈਨਿੰਗ ਆ। ਇੱਕ ਰੁਜ਼ਗਾਰ ਜਿਹੜੇ ਆ ਸਰਕਾਰ ਬਿਲਕੁਲ ਕੱਢ ਨਹੀਂ ਸਕੀ, ਉਹ ਇੱਕ ਤਰੀਕੇ ਨਾਲ ਆਮ ਪਬਲਿਕ ਨੂੰ ਉਧਰ ਮੋੜਨ ਦਾ ਇੱਕ ਜ਼ਰੀਆ ਕਿ ਤੁਸੀਂ ਨੌਜਵਾਨ ਭਰਤੀ ਕਰ ਰਹੇ ਹਾਂ ਅਸੀਂ। ਸੋ ਮੈਂ ਸਮਝਦਾ ਇੱਕ ਸਾਜ਼ਿਸ਼ ਕੀਤੀ ਜਾ ਰਹੀ ਆ, ਨੌਜਵਾਨੀ ਨੂੰ ਖਰਾਬ ਕੀਤਾ ਜਾ ਰਿਹਾ। ਉਹ ਇੱਦਾਂ ਨਹੀਂ ਹੋਣਾ ਚਾਹੀਦਾ। ਅਸੀਂ ਪੁਰਜ਼ੋਰ ਸ਼ਬਦਾਂ ਨਾਲ ਇਸ ਦੀ ਨਿਖੇਧੀ ਕਰਦੇ ਹਾਂ।
ਇਹ ਧਰਨਾ ਪ੍ਰਦਰਸ਼ਨ ਇਕੱਲਾ ਪੰਜਾਬ ਦੇ ਵਿੱਚ ਨਹੀਂ, ਇਹ ਪੂਰੇ ਹਿੰਦੁਸਤਾਨ ਦੇ ਵਿੱਚ ਹੋ ਰਿਹਾ ਔਰ ਇਹ ਲੋਕਾਂ ਨੂੰ ਜਗਾਉਣ ਲਈ ਕਾਂਗਰਸ ਨੇ ਇਹ ਧਰਨਾ ਪ੍ਰਦਰਸ਼ਨ ਕੀਤਾ ਕਿ ਜਿਵੇਂ ਕਿਸਾਨੀ ਬਿੱਲ ਮੋਦੀ ਸਰਕਾਰ ਲੈ ਕੇ ਆਈ ਸੀ ਤੇ ਕਹਿ ਰਹੇ ਸੀ ਕਿ ਬਹੁਤ ਵਧੀਆ ਬਿੱਲ ਵਾ, ਇਹ ਕਿਸਾਨਾਂ ਦੇ ਹਿੱਤ ਦੇ ਬਿੱਲ ਵਾ, ਪਰ ਉਸ ਵੇਲੇ ਵੀ ਕਾਂਗਰਸ ਨੂੰ ਇਹ ਦਿਖ ਰਿਹਾ ਸੀ ਕਿ ਇਹ ਕਿਸਾਨਾਂ ਦੇ ਹਿੱਤ ਦੇ ਬਿੱਲ ਨਹੀਂ। ਕਿਸਾਨ ਲੋਕਾਂ ਨੂੰ ਘਰ ਘਰ ਜਾ ਕੇ ਕਾਂਗਰਸ ਨੇ ਉਦੋਂ ਵੀ ਜਗਾਇਆ ਸੀ ਤੇ ਉਹ ਅੰਦੋਲਨ ਕਿੱਥੇ ਗਿਆ? ਅੱਜ ਵੀ ਕਾਂਗਰਸ ਦਾ ਜਿਹੜਾ ਸੱਤਿਆਗ੍ਰਹਿ ਆ, ਇਹ ਲੋਕਾਂ ਨੂੰ ਇਹ ਦੱਸਣ ਵਾਸਤੇ, ਉਹਨਾਂ ਨੂੰ ਉਠਾਲਣ ਵਾਸਤੇ ਕਿ ਆ ਦੇਖੋ, ਇਹ ਆਉਣ ਵਾਲੇ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹਦੇ ਨਾਲ ਖਿਲਵਾੜ ਹੋ ਰਿਹਾ। ਇਹ ਧਰਨਾ ਪ੍ਰਦਰਸ਼ਨ ਜਿਹੜੇ ਇਹ ਆਲ ਇੰਡੀਆ ਲੈਵਲ ਤੇ ਹੋ ਰਿਹਾ।
ਪਰ ਮੋਦੀ ਸਰਕਾਰ ਦਾ ਕਹਿਣਾ ਕਿ Agneepath Yojana ਇਹ ਜਿਹੜੇ ਨੌਜਵਾਨਾਂ ਲਈ ਲਾਭਦਾਇਕ ਆ, ਪਰ ਜਿਹੜੀਆਂ ਵਿਰੋਧੀਆਂ ਪਾਰਟੀਆਂ ਵਾ ਉਹ ਉਹਨੂੰ ਗਲਤ ਜਿਹੜਾ ਵਾ ਕਹਿ ਕੇ ਤੇ ਨੌਜਵਾਨਾਂ ਨੂੰ ਜਿਹੜੀਆਂ ਭੜਕਾ ਰਹੀਆਂ।
ਜਿੱਦਣ ਕਿਸਾਨੀ ਬਿੱਲ ਆਏ ਸੀ, ਉਦਣ ਵੀ ਮੋਦੀ ਸਾਹਿਬ ਇਹੀ ਕਹਿ ਰਹੇ ਸੀ ਕਿ ਇਹ ਤਾਂ ਕਿਸਾਨਾਂ ਦੇ ਹਿੱਤ ਦੇ ਬਿੱਲ ਆ, ਇਹ ਤਾਂ ਬਹੁਤ ਵਧੀਆ ਬਿੱਲ ਵਾ। ਫਿਰ ਉਹਨਾਂ ਨੇ ਵਾਪਸ ਕਿਉਂ ਲਏ ਔਰ ਮਾਫੀ ਕਿਉਂ ਮੰਗੀ? ਅੱਜ ਜੇ ਇਹ ਬਿੱਲ, ਜੋ ਇਹ ਕਾਨੂੰਨ ਲੈ ਕੇ ਆ ਰਹੇ ਆ, ਇਹ ਯੋਜਨਾ ਲੈ ਕੇ ਆ ਰਹੇ ਆ, ਜੇ ਇੰਨੀ ਵਧੀਆ ਤੇ ਸਾਡੇ ਦੇਸ਼ ਦਾ ਨੌਜਵਾਨ ਅੱਜ ਸੜਕਾਂ ਤੇ ਕਿਉਂ ਉਤਰਿਆ ਹੋਇਆ, ਰੇਲਾਂ ਕਿਉਂ ਸਾੜ ਰਿਹਾ ਵਾ? ਉਹ ਆਪਣੇ ਭਵਿੱਖ ਨੂੰ ਖਤਰੇ ਵਿੱਚ ਦੇਖਦਿਆਂ ਹੋਇਆ ਉਹ ਅੱਜ ਇੰਨਾ ਕੁ ਦੁਖੀ ਹੋਇਆ ਕਿ ਉਹ ਦੇਸ਼ ਦੀਆਂ ਸਰਕਾਰੀ ਪ੍ਰਾਪਰਟੀਆਂ ਦਾ ਨੁਕਸਾਨ ਕਰ ਰਹੇ ਆ ਕਿ ਉਹਨਾਂ ਨੂੰ ਆਪਣੇ ਆਉਣ ਵਾਲੇ ਭਵਿੱਖ ਦਾ ਫਿਕਰ ਨਹੀਂ ਆ। ਉਹ ਇਸ ਵੇਲੇ ਫਸੇ ਹੋਏ ਆ, ਉਹ ਦੇਖ ਰਹੇ ਆ ਕਿ ਸਾਡਾ ਆਉਣ ਵਾਲਾ ਜਿਹੜਾ ਸਮਾਂ ਵਾ ਬਹੁਤ ਮਾੜਾ ਵਾ, ਸਾਡੇ ਨਾਲ ਜਿਹੜੇ ਆ ਮਜ਼ਾਕ ਕਰ ਰਹੇ ਆ, ਕੋਝਾ ਮਜ਼ਾਕ ਕਰ ਰਹੇ ਆ।
ਤੁਹਾਨੂੰ ਲੱਗਦਾ ਕਿ ਅੱਜ ਦਾ ਜਿਹੜਾ ਧਰਨਾ ਵਾ ਪੂਰੇ ਪੰਜਾਬ ਲੈਵਲ ਤੇ ਜਿਹੜਾ ਕੀਤਾ ਗਿਆ ਵਾ, ਉਹਦੇ ਨਾਲ ਮੋਦੀ ਸਰਕਾਰ ਦੀ ਕੰਨਾਂ ਤੱਕ ਆਵਾਜ਼ ਪਹੁੰਚੂਗੀ ਤੇ ਕੋਈ ਅਸਰ ਹੋਏਗਾ?
ਬਿਲਕੁਲ ਬਿਲਕੁਲ, ਜਿਹੜੇ ਇਹ ਧਰਨੇ ਪ੍ਰਦਰਸ਼ਨ ਆ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਹੋ ਰਹੇ ਆ ਔਰ ਮੋਦੀ ਹੈਂਕੜ ਹੈਂਕੜ ਉਹ ਆਪਣਾ ਸਿਰ ਧੋਣ ਚੋਂ ਸਰੀਆ ਨਹੀਂ ਕੱਢਦਾ ਜਦ ਤੱਕ ਉਹਦੀ ਐਨ ਤਸੱਲੀ ਨਾ ਹੋ ਜਾਵੇ। ਔਰ ਮੈਂ ਸਮਝਦਾ ਕਿ ਜਿਸ ਢੰਗ ਦੇ ਨਾਲ ਲੋਕ ਸੜਕਾਂ ਤੇ ਉਤਰ ਆਏ ਆ, ਜਿਸ ਢੰਗ ਨਾਲ ਦੰਗੇ ਹੋ ਰਹੇ ਆ ਪੂਰੇ ਹਿੰਦੁਸਤਾਨ ਦੇ ਵਿੱਚ, ਮੋਦੀ ਨੂੰ ਇਹ ਪੈਰ ਪਿੱਛੇ ਚੱਕਣਾ ਹੀ ਪਊਗਾ, ਦੁਬਾਰਾ ਇਹਦੇ ਤੇ ਉਹਨਾਂ ਨੂੰ ਸੋਚਣਾ ਪਊਗਾ। ਦੇਖੋ ਜੀ, ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡੀ ਆਸ ਸੀ ਆਮ ਆਦਮੀ ਪਾਰਟੀ ਦੇ ਕੋਲ ਕਿ ਇਹਨਾਂ ਨੇ ਪਤਾ ਨਹੀਂ ਕੀ ਕਰ ਦੇਣਾ। ਔਰ ਸਰਕਾਰ ਬਣਨ ਤੋਂ ਬਾਅਦ 'ਚ ਜਦੋਂ ਬਜਟ ਆਉਣਾ ਸੀ ਤੇ ਇਹਦੇ ਤੇ ਵੀ ਬੜੀ ਵੱਡੀਆਂ ਆਸਾਂ ਸੀ। ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ ਵੀ ਉਹ 1000 ਰੁਪਈਆ ਖਾਤੇ ਦੇ ਵਿੱਚ ਪਾ ਦੇਣਾ ਇਹਨਾਂ ਨੇ। ਸਾਡੇ ਕਿਸਾਨਾਂ ਨੂੰ ਬੜੀਆਂ ਆਸਾਂ ਸੀ ਔਰ ਮੈਂ ਸਮਝਦਾ ਕਿ ਇਸ ਬਜਟ ਦੇ ਵਿੱਚ ਨਾ ਤਾਂ ਕੋਈ ਕਿਸਾਨੀ ਦਾ, ਨਾ ਕੋਈ ਨੌਜਵਾਨਾਂ ਦਾ। ਔਰ ਜਿਸ ਮੁੱਦੇ ਨੂੰ ਲੈ ਕੇ ਇਹ ਆਮ ਆਦਮੀ ਪਾਰਟੀ ਦੇ ਵਿਧਾਇਕ ਆਪਣੇ ਹੱਕ ਮੰਗਦੇ ਰਹੇ ਹੋਣ ਕਿ ਵਿਧਾਇਕਾਂ ਦਾ ਕੋਟਾ ਵਧਣਾ ਚਾਹੀਦਾ, ਅੱਜ ਉਹ ਪਤਾ ਨਹੀਂ ਕਿੱਥੇ ਗਏ।
ਜਦ ਕਿ ਇਹਨਾਂ ਦੀਆਂ ਆਪਣੀਆਂ ਇਹ ਮੰਗਾਂ ਸੀ, ਇਹ ਆਪਦੀਆਂ ਮੰਗਾਂ ਨੂੰ ਹੀ ਆਪਦੀ ਸਰਕਾਰ 'ਚ ਵੀ ਪੂਰੀਆਂ ਨਹੀਂ ਕਰ ਸਕਦੇ, ਤੇ ਇਹਨਾਂ ਤੋਂ ਹੋਰ ਆਮ ਬੰਦਾ ਕੀ ਇਹਨਾਂ ਤੋਂ ਆਸ ਰੱਖ ਲੂਗਾ? ਮੈਂ ਇਹ ਸਮਝਦਾ ਕਿ ਬਹੁਤ ਮਾੜਾ ਬਜਟ ਆ। ਇਹ 'ਚ ਕੋਈ ਇੰਡਸਟਰੀ ਵਾਸਤੇ, ਕੋਈ ਕਿਸਾਨਾਂ ਵਾਸਤੇ, ਕੋਈ ਨੌਜਵਾਨਾਂ ਵਾਸਤੇ ਕਿਸ ਢੰਗ ਦਾ ਕੋਈ ਨਹੀਂ ਦਿੱਤਾ ਗਿਆ ਕਿ ਉਹਨਾਂ ਨੂੰ ਇਹਦਾ ਕੋਈ ਸਾਧਨ ਮਿਲ ਸਕਣ, ਕੋਈ ਰੁਜ਼ਗਾਰ ਦੇ ਸਾਧਨ ਬਣ ਸਕਣ, ਕੋਈ ਇੱਦਾਂ ਦਾ ਨਹੀਂ ਹੈ।
1 ਜੁਲਾਈ ਤੋਂ 300 ਯੂਨਿਟ ਬਿਜਲੀ ਜਿਹੜੀ ਆ ਫ੍ਰੀ ਕੀਤੀ ਜਿਹੜੀ ਆ ਐਲਾਨ ਕੀਤਾ ਗਿਆ ਵਾ ਬਜਟ ਦੇ ਵਿੱਚ, ਉਹਦੇ ਬਾਰੇ ਕੀ?
ਦੇਖੋ ਜੀ, ਜਿਹੜੀ ਫ੍ਰੀ ਬਿਜਲੀ ਆ, ਇਹ ਤਾਂ ਪਹਿਲਾਂ ਹੀ ਚੱਲਦੀ ਆ ਰਹੀ ਸੀਗੀ, ਇਹਨਾਂ ਨੇ ਕੋਈ ਨਵਾਂ ਕੰਮ ਤਾਂ ਨਹੀਂ ਕੀਤਾ। ਪਰ ਇਹਨਾਂ ਨੇ ਸਗੋਂ ਜਦੋਂ ਪਹਿਲਾਂ ਚੰਨੀ ਸਰਕਾਰ ਨੇ 300 ਯੂਨਿਟ ਮਾਫ ਕੀਤੇ ਸੀਗੇ ਔਰ ਬਹੁਤ ਵਧੀਆ ਢੰਗ ਦੀ ਉਹ ਪਾਲਿਸੀ ਸੀ, ਉਹਨੂੰ ਬੰਦ ਕਰਕੇ ਤਾਂ ਅੱਜ ਦੁਬਾਰਾ ਆਪਦੇ ਤਰੀਕੇ ਨਾਲ ਹੋਰ ਸ਼ੁਰੂ ਕਰਤੀ, ਜਦ ਕਿ ਉਹ ਪਾਲਿਸੀ ਇਹਨਾਂ ਨਾਲੋਂ ਜ਼ਿਆਦਾ ਵਧੀਆ ਸੀ। ਤੇ ਇਹ ਵੀ ਮੈਂ ਕਹਿੰਦਾ ਵੀ ਕੋਈ ਇਹਨਾਂ ਦੀ ਬਹੁਤ ਵਧੀਆ ਗੱਲ ਨਹੀਂ ਹੈਗੀ, ਇਹਦਾ ਕੋਈ ਬਹੁਤ ਵੱਡਾ ਲਾਭ ਨਹੀਂ ਮਿਲਣਾ ਲੋਕਾਂ ਨੂੰ।
ਦੇਖੋ, Congress party ਦਾ ਜਿਹੜਾ ਮੇਨ ਮਕਸਦ ਆ, ਜਿਹੜਾ ਮੋਦੀ ਸਾਹਿਬ ਨੇ ਆਪਣਾ ਅਗਨੀਪਥ ਜਿਹੜੀ ਆ ਚਾਲੂ ਕੀਤੀ ਆ ਯੋਜਨਾ, ਇਹਦਾ ਨੁਕਸਾਨ ਨੌਜਵਾਨਾਂ ਨੂੰ ਹੋਣਾ ਵਾ। ਉਹ 4 ਸਾਲ ਉਹਨਾਂ ਨੇ ਇਹਨਾਂ ਨੂੰ ਆਰਮੀ 'ਚ ਰੱਖ ਕੇ ਉਹਦੇ ਬਾਅਦ ਉਹ ਬੇਰੁਜ਼ਗਾਰ ਹੋ ਜਾਣੇ ਆ। ਜਾਂ ਤੇ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਦੀ ਪੈਨਸ਼ਨ ਚਾਲੂ ਕੀਤੀ ਜਾਵੇ ਤੇ ਜਾਂ ਉਹ ਸਕੀਮਾਂ ਵਾਪਸ ਲੈਣ। ਆਪਾਂ ਸਾਰੇ Congress party ਤੇ ਰਾਣਾ ਗੁਰਜੀਤ ਸਿੰਘ ਜੀ ਦੀ ਅਗਵਾਈ ਹੇਠ ਆਪਾਂ ਸਾਰੇ ਇਹਦਾ ਵਿਰੋਧ ਕਰਦੇ ਹਾਂ ਤੇ ਆਪਾਂ ਕਹਿੰਦੇ ਹਾਂ ਕਿ ਆ ਜਿਹੜੀ ਸਕੀਮ ਹੈ ਵਾਪਸ ਲਈ ਜਾਵੇ।
ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਪਿੱਛੇ ਜੇ ਘਟਨਾ ਜਿਹੜੀ ਵਾਪਰੀਆਂ ਵਾ, ਚਾਹੇ ਉਹ ਟ੍ਰੇਨਾਂ ਨੂੰ ਅੱਗਾਂ ਲਾਈਆਂ ਹੋਈਆਂ, ਸਟੇਸ਼ਨਾਂ ਤੇ ਤੋੜਫੋੜ ਕੀਤੀ ਹੋਈ, ਉਹ ਨੌਜਵਾਨ ਨਹੀਂ, ਕਿਉਂਕਿ ਨੌਜਵਾਨ ਤਾਂ ਸਿੱਧੇ ਰਾਹ ਚੱਲਦੇ ਆ, ਕਿ ਕੋਈ ਬਾਹਰਲੀਆਂ ਏਜੰਸੀਆਂ ਜਿਹੜੀਆਂ ਵਾ?
ਦੇਖੋ, ਆਪਾਂ ਵੀ ਅੱਜ 10 ਵਜੇ ਤੋਂ 1 ਵਜੇ ਤੱਕ ਧਰਨਾ ਲਾਇਆ ਵਾ, ਸ਼ਾਂਤੀਮਈ ਧਰਨਾ ਲਾਇਆ ਵਾ। ਤੇ ਮੈਂ ਆ ਸਾਰੇ ਨੌਜਵਾਨਾਂ ਨੂੰ ਅਪੀਲ ਵੀ ਕਰੂੰਗਾ ਕਿ ਆਪਾਂ ਆ ਜੋ ਆ ਨੁਕਸਾਨ ਕਰਦੇ ਆ ਟ੍ਰੇਨਾਂ ਦਾ, ਬੱਸਾਂ ਦਾ, ਤੇ ਆ ਕਿਸੇ ਦਾ ਨੁਕਸਾਨ ਨਹੀਂ ਆ, ਸਾਡੇ ਸਿਰ ਤੋਂ ਹੀ ਜਾਣਾ ਵਾ, ਸਾਨੂੰ ਸਾਡੇ ਟੈਕਸ ਦੀਆਂ ਹੈਗੀਆਂ। ਤੇ ਆਪਾਂ ਨੂੰ ਸ਼ਾਂਤੀਮਈ ਤਰੀਕਾ ਅਪਣਾਉਣਾ ਚਾਹੀਦਾ ਪਹਿਲੋਂ, ਬਾਕੀ ਇਹ ਦੇਖਦੇ ਆ ਕੀ ਹੋ ਸਕਦਾ ਹੈਗਾ।